ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਸੰਗਤ ਜੀ ਹਜੇ ਥੋੜੀ ਦੇਰ ਪਹਿਲਾਂ ਹੀ ਹਜੇ ਰਾਤ ਦੇ 10 ਵਜਰੇ ਨੇ ਅੱਧੇ ਘੰਟੇ ਪਹਿਲਾਂ ਮੈਨੂੰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਭੇਜੀ ਗਈ ਹੈ ਜਿਹਦਾ ਸਕਰੀਨਸ਼ਾਟ ਮੈਂ ਆਪ ਜੀ ਦੇ ਸਾਹਮਣੇ ਲਗਾਇਆ ਹੈ ਮੈਂ ਐ ਨਹੀਂ ਸੋਚਿਆ ਸੀ ਕਿ ਟ੍ਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇਦਾਂ ਐਡਿਟ ਵੀਡੀਓ ਬਣਾ ਕੇ ਮੈਂ ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ ਮੈਂ ਫਟਾਫਟ ਆਪਣੇ ਬ੍ਰਦਰ ਨੂੰ ਫੋਨ ਲਾਇਆ ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਐਦਾ ਐਦਾ ਲੋਕ ਮੇਰਾ ਚਿਹਰਾ ਯੂਜ਼ ਕਰਕੇ ਐਦਾ ਵੀਡੀਓ ਬਣਾ ਰਹੇ ਨੇ ਬ੍ਰਦਰ ਨੇ ਅੱਗੋਂ ਮੈਨੂੰ ਕਿਹਾ ਕਿ ਪ੍ਰੋਬਲਮ ਤੂੰ ਟੈਨਸ਼ਨ ਨਾ ਲੈ ਮੈਨੂੰ 5 ਮਿੰਟ ਦਾ ਸਮਾਂ ਦੇ ਮੈਂ ਤੈਨੂੰ ਕਾਲ ਬੈਕ ਕਰਦਾ 5 ਮਿੰਟ ਬਾਅਦ ਹੀ ਬ੍ਰਦਰ ਨੇ ਮੈਨੂੰ ਇਹ AI ਦੀ ਇੱਕ ਹੋਰ ਇਹ ਮੈਨੂੰ ਭੇਜੀ ਜੋ ਵੀ ਮੈਂ ਸਕਰੀਨ ਤੇ ਲਗਾਈ ਹੋਈ ਹੈ ਸ਼ਰਮ ਦੀ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟ੍ਰੋਲ ਕਰਨ ਲਈ ਠੀਕ ਆ ਗਾਲਾਂ ਕੱਢੀਆਂ ਮੈਂ ਬਰਦਾਸ਼ਤ ਕਰ ਗਈ ਮਾੜਾ ਬੋਲਿਆ ਮੈਂ ਬਰਦਾਸ਼ਤ ਕਰ ਗਈ ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ ਮੈਂ ਸੋਚਿਆ ਨਹੀਂ ਸੀ ਹੁਣ ਆ ਦੋਨੋ ਫੁਟੇਜ ਤੁਹਾਡੇ ਸਾਹਮਣੇ ਨੇ ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆ ਮੇਰਾ ਚਿਹਰਾ ਨਹੀਂ ਹੈ ਜਾਂ ਆ ਜਿਹੜੀ ਵੀ ਆ AI ਦੇ ਥਰੂ ਬਣੀ ਆ ਜਾਂ ਜੋ ਵੀ ਆ ਇਹ ਉਹਦਾ ਚਿਹਰਾ ਨਹੀਂ ਹੈ ਅਸੀਂ ਗੁਰਗੋਬਿੰਦ ਸਿੰਘ ਜੀ ਦੇ ਲਾਲ ਹਾਂ ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ ਪਰ ਥੋੜੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ ਪਹਿਣਾ ਨੇ ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ ਅੱਜ ਤੁਸੀਂ ਵੇਖਿਆ ਕਿ ਇਸ ਬੀਬੀ ਦੀ ਐਨੀ ਚਰਚਾ ਹੋ ਰਹੀ ਹੈ ਐਨੀ ਕੌਂਟਰੋਵਰਸੀ ਇਹਦੇ ਤੇ ਚੱਲ ਰਹੀ ਹੈ ਤੇ ਕਿਉਂ ਨਾ ਇਹਦੇ ਉੱਤੇ ਇੱਕ AI ਵੀਡੀਓ ਵੀ ਬਣਾ ਦਿੱਤੀ ਜਾਵੇ ਸਾਨੂੰ ਪਤਾ ਸੀ ਕਿ ਅਸੀਂ ਜਿਨ੍ਹਾਂ ਇੱਕ ਨੰਬਰ ਦੇ ਕੈਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆਏ ਮੈਂ ਕਹਿਣਾ ਨਹੀਂ ਸੀ ਚਾਹਦੀ ਪਰ ਮੈਂ ਅੱਜ ਕਹਿਨੀ ਆ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ ਅੱਜ ਮੈਂ ਤੁਹਾਡੀ ਪਾਵਰ ਐ ਸੋਸ਼ਲ ਮੀਡੀਆ ਤੇ ਇਹ ਗੰਧ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਲਓ ਅੱਜ ਮੇਰਾ ਪਰਿਵਾਰ ਆ ਵੀਡੀਓ ਵੇਖ ਕੇ ਬਹੁਤ ਦਿਲੋਂ ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਆ ਪਰ ਕੋਈ ਗੱਲ ਨਹੀਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਪ੍ਰਾਂ ਨੂੰ AI ਵੀਡੀਓ ਦੇ ਥਰੂ ਅਗਰ ਤੁਸੀਂ ਕਿੱਸਿੰਗ ਕਰਦੇ ਹੋਏ ਵੀ ਦਿਖਾ ਦਵੋ ਮੈਨੂੰ ਹੈਰਾਨੀ ਨਹੀਂ ਹੋਏਗੀ ਬਿਲਕੁਲ ਹੈਰਾਨੀ ਨਹੀਂ ਹੋਏਗੀ ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇਦਾਂ ਦੀਆਂ ਹੋਰ ਵੀ 10 ਕੁੜੀਆਂ ਬਣਾਈਆਂ ਜਾ ਸਕਦੀਆਂ ਨੇ ਅਗਰ AI ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ ਤੇ ਹੋਰ ਵੀ ਕਿਸੇ ਦਾ ਮੈਨ ਨਹੀਂ ਚਾਹਦੀ ਪਲੀਜ਼ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ ਕਿਸੇ ਹੋਰ ਤੀ ਪੈਣ ਦੇ ਨਾਲ ਇਦਾਂ ਦੀ ਹਰਕਤ ਨਾ ਕਰਿਓ ਮੇਰੇ ਅੰਦਰ ਇਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ ਬਾਕੀ ਹਾਂ ਅਖੀਰ ਦੇ ਵਿੱਚ ਆਈ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰਤੇ ਹੀ ਕੈਸ ਨਹੀਂ ਲੱਭਣਗੇ ਆਪਣੇ ਸਿੱਖਾਂ ਦੇ ਸਰਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ ਬਾਕੀ ਸੰਗਤ ਜੀ ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੇਰੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ ਮੈਂ ਆਪ ਸਾਰੀਆਂ ਸੰਗਤਾਂ ਨੂੰ ਜਿਹੜੀ ਵੀ ਇੰਟਰਨੈਸ਼ਨਲ ਨੈਸ਼ਨਲ ਪੂਰੇ ਵਰਲਡ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਪੰਨ ਜੀ ਤੁਸੀਂ ਹਿੰਮਤ ਨਹੀਂ ਹਾਰਨੀ ਤੁਸੀਂ ਸਟਰੋਂਗ ਰਹੋ ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਕੋਈ ਨਿਊ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੌੜਨ ਵੀਡੀਓ ਵੀ ਬਣਾ ਦੋਗੇ ਮੈਨੂੰ ਮਾਫ ਕਰਨਾ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਤੁਸੀਂ ਜਿੰਨਾ ਹਰਕਤਾਂ ਤੇgirਨਾ ਚਾਹੁੰਦੇ ਸੀ ਤੁਸੀਂ ਜੀਤ ਸੱਦ ਕੇ ਗਿਰੋ ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ ਤੇ ਹੱਥ ਜੋੜਦੀਆਂ ਕਿ ਕਿਸੇ ਦੀ ਵੀ ਧੀ ਪੈਣ ਦੇ ਨਾਲ ਇਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ ਇਸ ਵੀਡੀਓ ਦੇ ਅਖੀਰ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੇ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ ਜੇ ਹੁਣ ਤੁਸੀਂ ਇਹ AI ਵੀਡੀਓ ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ ਤੁਹਾਡੇ ਦਿਲ ਦੀ ਖੁਆਇਸ਼ ਸੀ ਪੂਰੀ ਹੋ ਗਈ ਹੁਣ ਇਸ ਗੱਲ ਤੇ ਤੁਸੀਂ ਜਕਾਰਾ ਲਗਾਓ ਬੋਲੇ ਸੋਨੇ ਹਾਲ ਸਚ ਰਿਆਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ